ਕੀ ਨਾਮ ਹੈ ਤੁਹਾਡਾ?
ਸ਼ਾਨ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਚੌਥੀ।
ਅੱਛਾ, ਤੁਸੀਂ ਫਿਰ ਜਦੋਂ ਹਾਲਾਤ ਸੀਗੇ ਤਾਂ ਤੁਸੀਂ ਡਰੇ ਨਹੀਂ?
ਨਹੀਂ।
ਕਿਉਂ ਨਹੀਂ ਡਰੇ ਤੁਸੀਂ?
ਵੈਸੇ ਹੀ ਨਹੀਂ ਡਰੀ।
ਅੱਛਾ, ਤੇ ਤੁਸੀਂ ਜਦੋਂ ਜਾਂਦੇ ਹੁੰਦੇ ਸੀਗੇ ਆਰਮੀ ਵਾਲਿਆਂ ਕੋਲ ਤਾਂ ਫਿਰ ਮਨ ਦੇ ਵਿੱਚ ਕੀ ਆਂਦਾ ਸੀਗਾ?
ਮੈਨੂੰ ਵੀ ਆਉਂਦਾ ਸੀ ਮੈਂ ਵੀ ਵੱਡਾ ਹੋ ਕੇ ਫੌਜੀ ਬਣਨਾ ਹੈ।
ਇਹ ਫੌਜੀ ਬਣ ਕੇ ਕੀ ਕਰੋਗੇ?
ਦੇਸ਼ ਦੀ ਸੇਵਾ।
ਤੇ ਉਹਨਾਂ ਫੌਜੀਆਂ ਵਾਸਤੇ ਤੁਸੀਂ ਕੀ ਕੀ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਉੱਥੇ ਰਹਿੰਦੇ ਸੀਗੇ ਤਾਂ?
ਬਰਫ਼, ਪਾਣੀ, ਚਾਹ, ਦੁੱਧ, ਲੱਸੀ।
ਇਹ ਕਿਉਂ ਲੈ ਕੇ ਜਾਂਦੇ ਸੀ ਤੁਸੀਂ?
ਜੋ ਆਂਦੇ ਸੀ ਉਹ ਅਸੀਂ ਵੀ ਲੈ ਕੇ ਜਾਂਦੇ ਸੀ।
ਵਧੀਆ ਲੱਗਦਾ ਸੀ?
ਹਾਂਜੀ।
ਤੇ ਉਹ ਗਰਮੀ 'ਚ ਬੈਠੇ ਹੁੰਦੇ ਸੀ, ਤੁਸੀਂ ਉਹਨਾਂ ਤੇ ਠੰਡਾ ਪਾਣੀ ਲੈ ਕੇ ਜਾਂਦੇ ਸੀਗੇ?
ਜੀ।
ਤੇ ਉਹ ਤੁਹਾਨੂੰ ਵੀ ਅੱਗੋਂ ਪਿਆਰ ਕਰਦੇ ਸੀਗੇ ਉਹ?
ਜੀ।
ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਸੀਗਾ?
ਵਧੀਆ।
ਸਾਨੂੰ ਆਪਣੇ ਫੌਜੀਆਂ ਦੇ ਨਾਲ ਖੜਨਾ ਚਾਹੀਦਾ।
ਜੀ।
ਤੇ ਤੁਹਾਨੂੰ ਜਦੋਂ ਇਹ ਪ੍ਰਾਈਜ਼ ਕਿੱਥੇ ਮਿਲਿਆ ਸੀਗਾ ਤੇ ਤੁਸੀਂ ਕਿਵੇਂ ਗਏ ਉੱਥੇ ਲੈਣ ਵਾਸਤੇ ਉਹਨੂੰ?
ਉੱਥੇ ਉਹਨਾਂ ਸਾਨੂੰ ਸੱਦਾ ਸੀ। ਅਸੀਂ ਸ਼ਹਿਰ ਗਏ ਸੀ, ਸਾਨੂੰ ਇੱਥੋਂ ਲੈਣ ਆਏ ਨੇ।
ਅੱਛਾ।
ਜੀ।
ਫਿਰ ਉੱਥੇ ਜਾ ਕੇ?
ਉਹਨਾਂ ਸਾਨੂੰ ਸਰਪ੍ਰਾਈਜ਼ ਦਿੱਤਾ ਹੈ।
ਫਿਰ ਕੀ ਕਹਿੰਦੇ ਉਹਨਾਂ ਨੇ, ਤੁਹਾਨੂੰ ਉੱਥੇ ਬੁਲਾਇਆ ਉਹਨਾਂ ਨੇ?
ਜੀ।
ਕੀ ਕੀ ਖਵਾਇਆ ਪਿਆਇਆ?
ਮਤਲਬ ਰੋਟੀ, ਮਤਲਬ ਕੀ ਆਈਸਕ੍ਰੀਮ। ਹੋਰ ਹੀ।
ਤੇ ਤੁਹਾਨੂੰ ਖੁਸ਼ੀ ਹੋਈ ਫਿਰ?
ਜੀ।
ਤੇ ਤੁਸੀਂ ਹੁਣ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਫੌਜੀ।
ਦੇਸ਼ ਦੀ ਸੇਵਾ ਕਰੋਗੇ?
ਜੀ।
ਤੇ ਪੜ੍ਹਾਈ ਪੂਰੀ ਕਰਦੇ ਹੋ?
ਜੀ।
ਕੀ ਨਾਮ ਹੈ ਤੁਹਾਡਾ?
ਸ਼ਾਨ।